ਤਾਂ ਤਾਂ ਸ਼੍ਰੀ ਗੁਰੂ ਸਾਹਿਬ ਜੀ ਮਹਾਰਾਜ ਮੇਰੇ ਪਿਛਲੇ ਨੂੰ ਦੇਖ ਲਨ ਤਾਂ ਥੋੜੀ ਜਿਹੀ ਕਿੱਥੇ ਹੋਈ ਨੂੰ ਦੇ ਵਿੱਚ ਪਤਨੀ ਤੀਜੀ ਵਾਰ ਸੀ ਇਹ ਅਰਦਾਸ ਵਿੱਚ ਸ਼ਾਮਲ ਹੋਏ ਮੇਰੇ ਪੋਜੀਸ਼ਨ ਆਗੋ ਸਰਪੰਨ ਬਖਬਖ ਪਿੰਡਾਂ ਦੇ ਪੰਜ ਸਰਪੰਚ ਪ੍ਰਸਾਦੀ ਪੁਲਿਸ ਪ੍ਰਸ਼ਾਸਨ ਜੰਮੂ ਵਾਲੇ ਬਿਚਾਰ ਪ੍ਰੋਗਰਾਮ ਪਾਇਆ ਸૌ ਤੋਂ ਪਹਿਲਾ ਤੋਂ ਸਾਰਿਆਂ ਨੂੰ ਫਤਿਹ ਆਦਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪੀਰੋ ਜਿੰਨਸ ਆਲਦਾ ਸਮਾਂ ਜਿਸ ਤਰ੍ਹਾਂ ਲੰਘਿਆ ਬਿਆਨ ਕਰਨਾ ਬਹੁਤ ਔਖਾ ਹੈ ਕਿ ਇੱਕ ਇੱਕ ਪਲ ਕੋ ਤੋਂ ਬਿਨਾ ਕਰਨਾ ਸ਼ਾਇਦ ਮੈਂ ਜੇਕਰ ਜ਼ਿਆਦਾ ਡੀਪਲੀ ਜਾਣਾ ਮੇਰਾ ਗਲਤ ਕਰਦਾ। ਪਰ ਫਿਰ ਵੀ ਮੈਨੂੰ ਇੱਕ ਚੀਜ਼ ਉਹ ਦਿੰਦੀ ਹੈ ਉਹ ਹੈ ਤੁਹਾਡਾ ਸਾਥ। ਅਗਰ ਤੁਹਾਡਾ ਸਾਥ ਨਾ ਹੁੰਦਾ ਮੈਨੂੰ ਨਹੀਂ ਲੱਗਦਾ ਕਿਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ। ਇਹਨਾਂ ਵੀ ਕਰ ਪਾਉਂਦੇ। ਜਿਸ ਤਰ੍ਹਾਂ ਸਟੇਟ ਸਰਕਾਰ ਨੇ ਠੇਠਤਾ ਧਾਰੀ ਹੈ ਇੱਕ ਸੌਖਾ ਦੀ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਜਿੱਤੇ ਵੀ ਤੁਮ ਕੋਲੇ ਕਹੋਗੇ ਉਹ ਟੁਕੜਾ ਨਹੀਂ ਉਹਨੂੰ ਨਾਪਣਾ ਚਾਹੇ ਅਸੀਂ ਦੂਜੀ ਵਾਰੀ ਨਹੀਂ ਸਾਡਾ ਬਣਿਆ ਬਣਿਆ ਰਾਸ਼ਨ ਅਸੀਂ ਜਾ ਕੇ ਕੌਸ਼ਲਾਨ ਸਰ ਪਾਕੇ ਆਏ ਉਸੇ ਦਿਨ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਦਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਐ ਹਰ ਸਾਡਾ ਜਿਹੜਾ ਸਮਾਗਮ ਐ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰਿੱਕਾ ਪਾਇਆ ਜਾਂਦਾ ਤੁਸੀਂ ਸਾਰਿਆਂ ਨੇ ਵੇਖਿਆ ਹੁਣੇ ਨਫਤ ਦੀ ਹੱਦ ਕਿਸ ਤੱਕ ਹੈ ਇੱਕ ਲੋਕ ਕਿਥੋਂ ਤੱਕ ਜਾਂਦੇ ਨੇ ਪੁੱਤ ਨੂੰ ਮਾਰ ਦਿੱਤਾ ਅਸੀਂ ਚੱਲਿਆ ਅਸੀਂ ਸਮਝ ਲਿਆ ਕਾਲਪੁਰ ਦਾ ਭਾ ਮਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜੰਮ ਲੈਂਦਾ ਮੈਨੂੰ ਅਕਸਰ ਮਿਲਦੇ ਨੇ ਪਰ ਉਹ ਆਪਣੀ ਮੈਨੂੰ ਹੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦਾ ਕਿ ਸਰਕਾਰ ਕਹਿੰਦੀ ਹੈ ਸ਼ਰਾਬ ਪੀ ਤੋਂ ਸਾਡਾ ਮਰਨਾ ਵੀ ਸਰਕਾਰ ਦੇ ਧਿਆਨ ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀਓ ਤੁਹਾਨੂੰ ਆਪਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ ਮੈਂ ਪੜਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰਲ ਗਵਰਨਮੈਂਟ ਚੁੰਮ ਚੁੰਮ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਅਦ ਦੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਵਾਹਾਂ ਦੀ ਕੀਤੀ ਇੱਥੇ ਬਾਦੀ ਕੋਈ ਨਹੀਂ ਹੈ ਅੱਜ ਦਾ ਸਮਾਗਮ ਮਪੈਲਗਾਮ ਦੇ ਵਿੱਚ ਜਿਹੜੇ ਸਾਡੇ ਨਰਦੋਸ਼ ਬੱਚੇ ਗੋਹਿਆਂ ਦੇ ਨਾਲ ਤੁਮੇ ਅੱਜ ਦਾ ਸਮਾਗਮ ਜਿਹੜਾ ਗੋਹਿਆਂ ਨੇ ਦਾ ਅੰਜਾਇ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਵਸਤ ਸ਼ਹੀਦ ਕਉਵਾ ਬੋਨਾ ਬੱਚਾ ਨੂੰ ਜਿਹਨਾਂ ਦਾ ਬਿਨਾਂ ਗਸੂਰ ਤੋਂ ਤੁਸੀਂ ਕਤਲ ਕਰ ਦਿੱੰਿਓ ਉਹਨਾਂ ਦੇ ਨਾਲ ਖੜਨ ਦਾ ਮੈਂ ਪਦਵੀ ਕਰ। ਔਰ ਤੁਸੀਂ ਥੋੜਾ ਜਿਹਾ ਅੱਗੇ ਆ ਜਾਨੇ ਹੋ। ਆਪਣੇ ਬਹੁਤ ਵਾਰ ਘਟ ਗਏ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ। ਬਾਹਲਾ ਮਨ ਥੋੜੇ ਜਿਹੇ ਪਰਸੇੜੀ ਹੋਣੀ ਚਾਹੀਦੀ। ਗਿਣਤੀ ਮੇਰੇ ਪੁੱਤਨੇ ਮਗਰ ਬਹੁਤ ਬੰਦੀ ਸੀ। ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜਾ ਤੁਹਾਡੇ ਕੋਲ ਬੈਠੇ ਆ। ਪਰਵਾਹ ਨਾ ਕਰਿਆ ਕਰੋ। ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ। ਜਦ ਤੱਕ ਕਿ ਉਹਨੀਆਂ ਸਰਕਾਰਾਂ ਦਾ ਆਪਾਂ ਵਿਰੋਧ ਕਰਾਂਗੇ ਦੇਖੋ ਕੰਮ ਥੋੜੇ ਲੱਗਦੇ ਦਾ ਹੁੰਦੇ ਆ ਇਹ ਹੁੰਦੇ ਆ ਤੇ ਆਪਾਂ ਅਰਾਦਾ ਨਹੀਂ ਸੋਣਾ ਕਰ ਸਕਦੇ ਕਈ ਲੋਕ ਮੈਨੂੰ ਬਹੁਤ ਪੁੱਛਣ ਦੱਸਦੇ ਆ ਠੀਕ ਆ ਭਾਈ ਬਜਾਈਏ ਕਿੱਥੇ ਜਦੋਂ ਕੋਈ ਨਾ ਸੋਹੇ ਕਿਸੇ ਦਰਤੇ ਦਾ ਜਾਵਾਂਗੇ ਕਿ ਤੋ ਤੁਸੀਂ ਐਪਲੀਕੇਸ਼ਨ ਦਿੰਨੇ ਆ ਸਾਡੀ ਹਰੇਕ ਕਿਸ ਕੋਲੇ ਜਿਹੜੀ ਕੰਪਲੇਂਟ ਪਈ ਆ ਉਹ ਤੇ ਉੱਥੇ ਵੀ ਇਹ ਮਤੋਂ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਰਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲੌਰਾンス ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ ਦੋ 12 ਤੋਂ 15 ਮਿਲੀਅਨ ਦੇ ਕਰੀਬ ਜਿਹੜੀ ਵੀਡੀਓ ਚੱਲ ਗਈ ਹੈ ਪਰ ਤੋਂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚ ਇਹਨਾਂ ਮੈਨਾਂ ਕੌਣਾ ਲੱਗਦਾ ਹੈ ਕਿ ਇੰਨੀ ਜਵਰਦਸਤੀ ਉਹ ਗਾਣਾ ਬੈਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੱਕਾ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਪਹੁੰਚ ਜਿਹੜਾ ਸਰਵਿਸ ਤੇ ਲੱਗਿਆ ਹੋਇਆ ਕੀ ਜਦ ਅਸੀਂ ਕੋਈ ਬਾਗੀ ਆ ਮੈਂ ਸਾਰਿਆਂ ਦੇ ਚੜ੍ਹਦੇ ਹੱਥ ਲਾਏ ਜਾ ਕੇ ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿਲਕੜਾਇਆ ਔਰ ਇਹਨਾਂ ਦਾ ਹੁਕਮ ਵੀ ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ ਕਹਿੰਦਾ ਸਿਸਟਮ ਦਾ ਹਿਸਾਬ ਨੂੰ ਮੈਨੂੰ ਦੱਸੋ ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤਰੀਆਂ ਆਸਤੀਆਂ ਨੂੰ ਬਣਾਉਂਦੇ ਆ ਤਾਂ ਜੇ ਮੈਂ ਦਰਦਰ ਜਾ ਕੇ ਲੋਕਾਂ ਤੋਂ ਧੀ ਭੁੱਗੂ ਦਾ ਬੋਲ ਚੰਦੀ ਤਾਂ ਮੈਂ ਕੀ ਗੱਲ ਕਰੀ ਬਲੇ ਸੰਘਾ ਜਗਤਿਆਕ ਇਹ ਕਾਲੀ ਮੋੜੀ ਸਰਕਾਰ ਗੱਲ ਨਹੀਂ ਸੁਣਦੀ ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬਹਿਖੇ 25 ਫੁੱਟ ਦੀ ਧੂੜੀ ਤੇ ਬੈਠਾ ਪ੍ਰਮਾਤਮਨ ਮੈਨੂੰ ਵੀ ਇੱਕ ਜਨਦੀ ਗਲਤ ਨਹੀਂ ਸੀ ਕਲਾਕਾਰ ਬਹੁਤ ਐਮਐਲਏ ਬਣਿਆ ਤੀ ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦਾ ਆ ਉਹ ਤੁਮ ਆ ਕੇ ਪੁੱਛੇ ਕਿ ਬਾਕੂ ਬਤੂ ਇੱਥੇ ਕਿਦੋਂ ਬੈਠਾ ਤੇਰੀ ਗੱਲ ਕਰਾਂਗੇ ਕਲਾਕਾਰਾਂ ਨੇ ਫੱਤੇ ਬੁਲਾਉਂਦੀ ਕੋਸ਼ਿਸ਼ ਨਹੀਂ ਕੀਤੀ ਅੱਖ ਚਲਾ ਕੇ ਪਰਾਂ ਦੀ ਲੱਗ ਗਈ ਵੀਰੋ ਜਦੋਂ ਵਕਤ ਪੈਂਦਾ ਉਹ ਵੀਰ ਲਈ ਘੜਦੇ ਆ ਸੌਖਿਆਂ ਕੋਲੇ ਜਦੋਂ ਲੱਗਦੀ ਸੂ ਮੋਤਾ ਫਾਇਸਲ ਹੋਣਾ ਨਹੀਂ ਮੰਨਿਆ ਸੀ ਬੜਿਆਂ ਨੇ ਸੀ ਕੰਮ ਲਿਆ ਸੀ ਕੱਲੇ-ਕੱਲੇ ਕਰਕੇ ਪੁੱਤਾਂ-ਪੁੱਤਰੀ ਤਾਂ ਦੇ ਸੀ ਹੁੰਦੇ ਨੇ ਤਰੇਡੇ ਭੂਨੇ ਜਿਹੜੇ ਮੈਂ ਤਾਰੇ ਨੂੰ ਇਹਦੇ ਸਮਝਦੇ ਵਿੱਚ ਤੁਹਾਨੂੰ ਤੱਕ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ ਪਰੰਤੂ ਅੱਜ ਮੈਂ ਜਿਹੜੀ ਗੱਲ ਹੈ ਜਿਹੜੇ ਮੇਰਾ ਜਸਸ ਨੂੰ ਲੈ ਕੇ ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੌਹੀ ਗੱਲਾਂ ਕਰਦੀ ਇਸ ਦੇ ਖੇਰੇ ਤੋਂ ਬਾਹਰ ਨਹੀਂ ਜਾਂਦਾ ਆਇਨਾ ਤਾਂ ਕਦਾਈ ਕਦੇ ਵੀ ਗੁਲਾਮੀ ਬਲੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿਨਾ ਇਹ ਸਰਕਾਰ ਕਰਦੀ ਹੈ ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ ਇੱਕ ਕਾਰ ਪਾਲਕ ਦੇ ਪਿੱਛੇ ਜਾ ਤੁਸੀਂ ਕਤਲ ਕਰ ਦਿੰਦੇ ਹੋ ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਨੂੰ ਸਖਤ ਕਰਦੀਆਂ ਇੱਕ 300 ਬੋਲਾ ਪਰਚਾ ਦਿਨਿਓ 4 ਸਾਲਾਂ ਬਾਦੂ ਦੀ ਜਮਾਨਤ ਹੋਏਂਦੀ ਹੈ ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ ਕਿ ਯਾਰ ਇੱਕ ਕਿਸੇ ਦਾ ਘਰ ਦਾ ਬੇੜਾ ਮੂਦਾ ਬਚ ਗਿਆ ਇਹਦੀ ਸਜ਼ਾ ਇੰਨੀ ਹੈ ਕਿ 4 ਸਾਲਾਂ ਜੱਤਬਾਦੀ ਅੰਦਰ ਬੈਠੇ ਹੱਸਦੇ ਆ ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ ਸਾਡੀ ਹਾਲਤ ਦੇਖ ਕੇ ਜਦੋਂ ਆਉਂਦੇ ਨਾ ਪੇਛੀਆਂ ਦੇ ਉੱਤੇ হাসনিয়া মুশকিরিয়া માંગਦੇ ਉਹਨੀਆਂ ਮੰਗਦੇ ਕੁਝਰੇ ਨੂੰ ਬੜਾ ਆਖਾ ਜਿਨਾ ਜੀ ਉਹਨਾਂ ਲਈ ਹੋਣਿਆ ਚਾਰ ਸਿੱਤੇ ਪਰ ਮੈਨੂੰ ਇਸ ਗੱਲ ਦਾ ਨਾਂਮਾ ਦੀ ਬਰਮਾਗਤਾ ਕਿਉਂਕਿ ਮੈਂ ਬੱਚਾ ਹੀ ਚਾਹੀਏ ਹੁਣ ਖੱਤਰ ਮਾੜਾ ਜੀ ਉਹਦੀ ਗਤੀਵਿਧੀ ਪੋਲੀਟਿਕਲ ਕਰਦੇ ਆ ਕੋਈ ਹੋਰ ਕਰਦੇ ਆ ਚਾਰ ਬੰਦੇ ਇਕੱਠੇ ਕਰਦੇ ਆ ਤਣਾ ਤਰ ਕਮੈਂਟ ਦੇ ਵਿੱਚ ਗਾਲਾਂ ਜੇ ਉਹ ਜੋ ਬੱਕੇ ਜਾਂਦੇ ਉਹ ਬੱਕਦੇ ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਮੈਂ ਜਿੱਦਾਂ ਸੋਚਿਆ ਕੋਤਰਾਣ ਸਾਹਿਬ دیر ਸਹੀ ਪਰ ਲੈ ਕੇ ਛੱਡੂਗਾ ਕਿਸੇ ਨਾ ਕਿਸੇ ਥੀਕੇ ਜਿੱਥੇ ਕਿਤੇ ਵੀ ਦੱਸ ਤੇ ਜਾ ਕੇ ਅਲਖੇ ਚੋਣੀ ਪਈ ਮੈਂ ਜਾਉਂਗਾ ਔਰ ਤੁਹਾਡਾ ਸਾਥ ਮੇਰੇ ਮਾਰਵੇ ਮਿਲਣਾ ਚਾਹੀਦਾ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ ਮੇਰਾ ਸੇਰਾ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਤੁਸੀਂ ਦੂਰੋਂ ਨੇੜੋਂ ਮੇਰਾ ਕਹਿੰਦੇ ਮਹਾਰਾਜ ਕੋ ਤੋਂ ਵੀ ਦੁਆ ਕਰੇ ਭਾਈ ਬਹੁਤ ਵੱਡੀ ਗੱਲ ਹੈ ਤੁਸੀਂ ਆਪਦੇ ਭਰਾ ਮੇਰਾ ਪਿਆਰ ਕਰਦੇ ਹੋ ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਛੀ ਰਹੀ ਹੋਵੇ ਕਿਸੇ ਗਲਤੀ ਕਿਉਂਕਿ ਜਦੋਂ ਕੱਚ ਜ਼ਿਆਦਾ ਹੋ ਜਾਂਦਾ ਹੈ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ ਤਾਂ ਸਾਨੂੰ ਮਾਫ ਕਰਿਓ ਉਸ ਗਲਤੀ ਦੀ ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ ਕਿਸੇ ਨੂੰ ਕੋਈ ਗਲਤ ਬੰਦ ਘਟ ਕੇ ਗਿਆ ਹੋਮਾ ਪਾਉ ਕੋ ਹੋਇਆ ਕੋਈ ਸ਼ਬਦ ਦੇ ਤੁੰਦ ਨਿਕਲ ਜਾਂਦਾ ਜਵਾਨ ਚੋ ਦੱਸਾਂ ਕਿ ਤੁਮ ਮਾਫ ਕਰ ਚੋਗੇ ਤੁਸੀਂ ਸਾਰੇ ਜਿੰਨੇ ਵੀ ਕੰਮ ਕਰਨ ਦੇ ਚੱਲ ਕੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ